ਸਰਕਾਰ ਵੀ ਇਸੇ ਗੱਲ ਨੂੰ ਸੁਣਦੇ ਬਾਰੇ ਕਾਲੇ ਹੈਗੇ ਦਲਵੀਰ ਗੋਲਦੀ ਸਾਰਿਆਂ ਨੂੰ ਪਤਾ ਹੈ ਕਿ 2008 ਚ ਆਇਆ ਨੌਜਵਾਨ ਮੁੰਡਾ ਆਉਂਦਿਆਂ ਨੂੰ ਟਿਕਟਾ ਇੱਕ ਵਾਰ ਨਹੀਂ ਦੋ ਵਾਰ ਅਸੈਂਬਲੀ ਦੀਆਂ ਆ ਬਹੁਤ ਸਾਰੇ ਵਰਕਰ ਬੈਠੇ ਐ ਕਿੰਨਿਆਂ ਨੂੰ ਕੋਈ ਵਾਰ-ਵਾਰ ਟਿਕਟਾ ਮਿਲਦੀਆਂ ਮੇਰਾ ਮੁੰਡਾ ਬੈਠਾ ਮਿਲ ਗਈ ਟਿਕਟ ਅਸੈਂਬਲੀ ਦੀ ਬਹੁਤ ਥੋੜੇ ਚੋਂ ਬਹੁਤ ਬੈਠੇ ਮਿਲਗੀਆਂ ਟਿਕਟਾ ਟਿਕਟਾ ਨਹੀਂ ਹੁੰਦੀਆਂ ਲੇਕਿਨ ਉਹਨੂੰ ਇੱਕ ਵਾਰ ਛੱਡ ਕੇ ਦੋ ਵਾਰ ਤੀਜੀ ਵਾਰ ਫੇਰ ਪਾਰਲੀਮੈਂਟ ਫੇਰ ਉਸ ਤੋਂ ਬਾਅਦ ਉਹਨਾਂ ਦੀ ਵਾਈਫ ਨੂੰ ਲਾਇਆ ਫੇਰ ਉਹਨੂੰ ਜ਼ਿਲ੍ਹੇ ਦਾ ਪ੍ਰਧਾਨ ਲਾਇਆ ਔਰ ਮੈਂ ਕੋਈ ਨਿੱਜੀ ਤੌਰ ਤੇ ਨਹੀਂ ਮੈਂ ਕਹਿੰਦੀ ਮੇਰੇ ਦਿਮਾਗ ਇਸ ਤਿੱਕੇ ਬੜਾ ਸਿਆਣਾ ਮੰਦਾ ਜੋ ਇਹ ਕਹਿੰਦਾ ਪਾਰਟੀ ਨੇ ਇੰਨਾ ਕੁਝ ਦਿੱਤਾ ਹੈ ਜੇ ਪਾਰਟੀ ਨੂੰ ਕਿਸੇ ਵਕਤ ਲੋੜ ਪਈ ਤਾਂ ਪਾਰਟੀ ਦੇ ਕੰਮ ਆਊਗਾ ਸਾਨੂੰ ਜਦੋਂ ਇਹਨਾਂ ਨੇ ਰੱਖੀ ਧੂਰੀ ਮੀਟਿੰਗ ਅੱਧਾ ਘੰਟਾ ਇਹਨਾਂ ਦੇ ਬੀਬੀ ਘਰੋਂ ਉਹਨੇ ਮੈਨੂੰ ਟੈਲੀਫੋਨ ਕਰਦਿਆਂ ਹੀ ਮੈਂ ਤੇ ਗੋਲਡੀ ਚਾਹੁੰਦੇ ਆ ਤੁਸੀਂ ਜਰੂਰ ਆਓ ਬੀਬੀ ਜੀ ਜਰੂਰ ਆਓ ਸਾਡੇ ਟੱਬਰ ਨੇ ਕਦੇ ਹੋਮਾ ਨਹੀਂ ਰੱਖਿਆ ਕਿਉਂਕਿ ਕੈਂਪੇਨ ਐ ਪਾਰਟੀ ਦੀ ਐ ਉੱਥੇ ਸਾਰੇ ਚੱਲ ਕੇ ਗਏ ਕੀ ਕਿਹਾ ਤੁਸੀਂ ਸਾਰਿਆਂ ਨੇ ਸੁਣਿਆ ਨਾ ਉੱਥੇ ਕਹਿੰਦਾ ਸੀਗਾ ਨਾਰਾ ਵੀ ਲਾਇਆ ਫੈਰੇ ਨੂੰ ਜਿਤਾਵਾਂਗੇ ਕਾਂਗਰਸ ਪਾਰਟੀ ਨਾਲ ਖੜਾਂਗੇ ਪਾਰਟੀ ਦੀ ਕੋਈ ਅਸੀਂ ਬਦਲ ਨਹੀਂ ਕਾਂਗਰਸ ਚ ਰਹਾਂਗੇ ਤੇ ਅੱਜ ਕੀ ਕਹਿੰਦਾ ਹੈ ਭਗਤਵਾਨ ਦੇ ਨਾਲ ਬੈਠਾ ਕਹਿੰਦਾ ਪੂਰੀ ਉਮਰ ਮੈਂ ਤੁਹਾਡੇ ਨਾਲ ਰਹਾਂਗਾ ਓਏ ਭਰਾਵਾ ਤੂੰ ਤਾਂ 2 ਹਫਤੇ ਪਹਿਲਾਂ ਜਿਹੜੀ ਗੱਲ ਕਹੀ ਉਹ ਨਹੀਂ ਭਗਾਈ ਕਿ ਮੈਂ ਕਾਂਗਰਸ ਰਹੂੰਗਾ ਤੇ ਤੂੰ ਹੁ ਮੁਰਦੀਆਂ ਗੱਲਾਂ ਕਰਦਾ ਕਿ ਮੈਂ ਉਹ ਬੜਾ ਪੜਾਉਂਗਾ ਸਾਨੂੰ ਨਹੀਂ ਪਤਾ ਕਿਹੜੇ ਕਾਰਨ ਹੈ ਜਿਹੜਿਆ ਕਰਕੇ ਜਿਹੜੀ ਇਹਨੇ ਗੱਲ ਕਹੀ ਸੀ ਮੈਂ ਪਾਰਟੀ 'ਚ ਰਹੂੰਗਾ ਜੱਜ ਭਗਵੰਤ ਮਾਨ ਜੀ ਇੰਨੇ ਚੰਗੇ ਲੱਗਣ ਲੱਗੇ ਉਹਨਾਂ ਨਾਲ ਕੀ ਕਾਰਨ ਹੈ ਕਿਉਂ ਵਾਕੇ ਤਾਂ ਉਹੀ ਜਾਣਦੇ ਦੋਨੇ ਉਹਨਾਂ ਵਿੱਚ ਹੀ ਗੱਲਬਾਤ ਹੈ ਸਾਨੂੰ ਨਹੀਂ ਪਤਾ ਲੇਕਿਨ ਦੂਜੇ ਪਾਸੇ ਭਗਵੰਤ ਮਾਨ ਬੋਲਿਆ ਮੈਂ ਦੇਖਿਆ ਬਾਰੇ ਕੀ ਕਹਿੰਦਾ ਹੈ ਭਗਵਾਨਤਮਾਨ ਨੇ ਉਹਨੂੰ ਵਿੱਚੋਂ ਤੋਕ ਕੇ ਕਿਹਾ ਕਿ ਵਾਕਈ ਇਹ ਬਹੁਤ ਕੰਮ ਕਰਨ ਵਾਲਾ ਬੰਦਾ ਹੈ ਇਹ ਚੰਗਾ ਬੰਦਾ ਹੈ ਤੇ ਚੰਗਾ ਬੰਦਾ ਹੈ ਇਥੇ ਕੇਸ ਕਾਤੋਂ ਬਣਾਏ ਸੀ ਇਹਦੇ ਗੱਲ ਸੁਹਾ ਕਾਤੋਂ ਪਾਇਆ ਸੀ ਇਹਦੀਆਂ ਪੇਸ਼ੀਆਂ ਕਿਪੋਂਦੇ ਸੀ ਅੱਜ ਗੰਗਾ ਦਾ ਆਇਆ ਉਹ ਅੱਜ ਥੋੜੀ ਪਾਰਟੀ 'ਚ ਆ ਗਿਆ ਅੱਜ ਸਾਰਾ ਫੁੱਲਾਂ ਦਾ ਹਾਰ ਪਾ ਕੇ ਲੈ ਕੇ ਗਏ ਹੋ ਇਹਦਾ ਮਤਲਬ ਬਾਕੀ ਵੀ ਸਾਰਿਆਂ ਨੂੰ ਡਰਾਵੇ ਲਈ ਤੁਸੀਂ ਆਪਸ਼ ਕਰਦੇ ਹੋ ਦੂਜੀ ਗੱਲ ਜਿਹੜੀ ਕਹੀ ਉਹਨੇ ਭਗਵੰਤ ਮਾਨ ਜੀ ਨੇ ਕਹਿੰਦੇ ਜੇ ਵਰਕਰ ਦਾ ਮਾਣ ਨਾ ਹੋਵੇ ਸਤਕਾਰ ਨਾ ਹੋਵੇ ਪਾਰਟੀ ਦੇ ਪੁੱਛ ਵਿੱਚ ਨਾ ਹੋਵੇ ਰੋਟੇ ਟਿਕਟ ਦੀ ਦਿੱਤੀ ਫੇਰ ਉਹ ਵਰਕਰ ਕੀ ਕਰੂ ਛੱਡ ਕੇ ਜਾਊ ਮੈਂ ਪੁੱਛਦਿਆਂ ਤੇ ਅਸੀਂ ਇਹਨੂੰ ਜੇ ਟਿਕਟ ਨਹੀਂ ਦਿੱਤੀ ਇਸ ਤਾਂ ਤਿੰਨ ਵਾਰ ਦਿੱਤੀ ਪਹਿਲਾਂ ਵੀ ਦਿੱਤੀ ਇਹਨੂੰ ਤਾਂ ਛੱਡ ਕੇ ਜਾਣ ਤਾਂ ਇਹ ਕਹਿੰਦਾ ਤੁਸੀਂ ਘਰਚੋ ਵਾਲੇ ਨੂੰ ਦੇਤੀ ਘਰਚੋ ਵਾਲਾ ਲੜਿਆ ਸੀ ਤੁਹਾਡੀ ਪਾਰਟੀ 'ਚ ਤੁਸੀਂ ਦੇਤੀ ਘਰਚੋ ਵਾਲੇ ਨੂੰ ਉਹਦੀ ਵੀ ਛੱਡੋ ਆਪਣੀਆਂ ਖੁਦ ਨਹੀਂ ਪਹਿਲਾਂ ਆਪਣੀ ਪਾਰਟੀ ਚ ਹੁੰਦਾ ਸੀ 7 ਸਾਲ ਉਹ ਤੋਂ ਜੋੜੇ ਚੜਵਾ ਕੇ ਝਾੜੂ ਮਰਵਾ ਕੇ ਤੁਸੀਂ ਜਿਹੜਾ ਇੱਕ ਦਿਨ ਪਹਿਲਾਂ ਆ ਗਿਆ ਉਹਨੂੰ ਟਿਕਟ ਦੇ ਦਿੱਤੀ ਸ਼ੋਭਾ ਨਹੀਂ ਦਿੰਦੀ ਇਹੋ ਜੀ ਗੱਲ ਨਾ ਕਰਿਆ ਕਰੋ ਭਗਵੰਤਾਨ ਜੀ ਤੁਹਾਨੂੰ ਤਾਂ ਲੱਗਦਾ ਲੋਕ ਭੁੱਲ ਜਾਂਦੇ ਆ ਲੋਕ ਨਹੀਂ ਭੁੱਲਦੇ ਤੁਸੀਂ ਭੁੱਲ ਜਾਂਦੇ ਹੋ ਬਹਿ ਕੇ ਕਿ ਕੱਲ ਮੈਂ ਕੀ ਕਿਹਾ ਅੱਜ ਮੈਂ ਕੀ ਕਹਿਣਾ ਆ ਕੇ